ਮੈਂ ASI Om Prakash, ਇਲਾਕਾ ਥਾਣਾ ਦੀ ਗਸ਼ਤ ਵਿੱਚ ਚੈਕਿੰਗ ਸ਼ੱਕੀ ਪੁਰਸ਼ਾਂ ਦੇ ਸਬੰਧ ਵਿੱਚ ਪਿੰਡ ਬਹਿ ਮਾਵਾ ਤੋਂ ਪਿੰਡ ਬਹਿ ਲਖਣ ਨੂੰ ਜਾ ਰਹੇ ਸੀ। ਪਿੰਡ ਬਹਿ ਲਖਣ ਚਲੈੜੀ ਮੱਲਾ ਮੋੜ ਦੇ ਕੋਲ ਸਾਨੂੰ ਇੱਕ ਸ਼ੱਕੀ ਵਿਅਕਤੀ, ਜਿਹਦਾ ਕੁਛ ਨਸ਼ਾ ਸੇਵਨ ਕੀਤਾ ਸਾਨੂੰ ਜਾਪਿਆ, ਇਹ ਸ਼ੱਕੀ ਤੌਰ ਤੇ ਆਪਣੀਆਂ ਗੱਡੀਆਂ ਰੋਕ ਕੇ ਉਹਨੂੰ ਪੁੱਛਣ ਦੀ ਕੋਸ਼ਿਸ਼ ਕਰਨ ਲੱਗੇ, ਪਰ ਸਾਨੂੰ ਦੇਖ ਕੇ ਦੌੜ ਗਿਆ। ਦੌੜਦੇ ਨੂੰ ਇਹ ਆਪਣੇ ਨਾਲ ਉਸੇ ਗਲੀ ਦੇ ਵਿੱਚ ਇਹਦਾ ਘਰ ਹੈਗਾ, ਉੱਥੇ ਕੁੱਲੀ ਬਣੀ ਹੈ, ਉੱਥੇ ਜਾ ਵੜਿਆ, ਜਿੱਥੇ ਇਹਨੂੰ ਸਾਥੀ ਕਰਮਚਾਰੀਆਂ ਦੀ ਮਦਦ ਨਾਲ ਕਾਬੂ ਕੀਤਾ, ਜਿਸ ਨੂੰ ਅਸੀਂ ਉਹਦਾ ਨਾਂ ਪਤਾ ਪੁੱਛਿਆ, ਜਿਹਨੇ ਦੱਸਿਆ ਵੀ ਮੇਰਾ ਨਾਂ ਹਰਸ਼ ਕੁਮਾਰ ਪੁੱਤਰ ਹਰਸ਼ ਠਾਕੁਰ ਪੁੱਤਰ ਅਸ਼ੋਕ ਕੁਮਾਰ ਵਾਸੀ ਬਹਿ ਲਖਣਾ ਹੈ, ਜੋ ਕਰੀਬ ਜਿਸ ਨੇ ਦੱਸਿਆ ਵੀ 1.5 ਸਾਲ ਤੋਂ ਉਹ ਨਸ਼ਾ ਕਰਦਾ ਆ ਰਿਹਾ ਹੈ, ਨਸ਼ੇ ਦਾ ਸੇਵਨ ਕਰਦਾ, ਜਿਹਦਾ ਉਸ ਦਿਨ ਵੀ ਸੇਵਨ ਕੀਤਾ ਹੋਇਆ ਸੀਗਾ। ਤੇ ਜਿਸ ਨੇ ਦੱਸਿਆ ਵੀ ਮੈਂ ਇਸ ਕੁੱਲੀ ਦੇ ਵਿੱਚ ਹੀ ਰਾਤ ਨੂੰ ਸੌਂਦਾ। ਜਦੋਂ ਕੁੱਲੀ ਦੀ ਅਸੀਂ ਸਰਚ ਕੀਤੀ ਹੈ ਤਾਂ ਉੱਥੇ ਸਾਨੂੰ ਕਾਫੀ ਪੀਣ ਵਾਲਾ ਸਮਾਨ, ਜਿਵੇਂ ਕਿ lighter, wrap paper roll, wrap paper ਪੰਨੀਆਂ ਤੇ ਇਹ ਦਸਾਂ ਦੇ ਨੋਟ ਗੋਲ ਕੀਤੇ ਹੋਏ ਨਸ਼ਾ ਕਰਨ ਲਈ ਜੜੇ ਹੋਏ, ਉਹ ਬਰਾਮਦ ਹੋਏ, ਜਿਸ ਤੋਂ ਸਾਨੂੰ ਪੂਰਾ ਯਕੀਨ ਹੋ ਗਿਆ ਵੀ ਇਹ ਨਸ਼ਾ ਵਿਅਕਤੀ ਜਿਹੜਾ ਪੀਂਦਾ, ਉਹਨੇ ਆਪ ਵੀ ਦੱਸਿਆ ਮੈਂ 1.5 ਸਾਲ ਤੋਂ ਪੀ ਰਿਹਾ। ਜਿਸ ਤੇ ਅਸੀਂ ਇਹ ਹਰਸ਼ ਠਾਕੁਰ ਤੇ ਇਹ ਕਾਰਵਾਈ ਕਰਦੇ ਹੋਏ NDPS act ਦੀ ਧਾਰਾ 27/85 ਦੇ ਤਹਿਤ ਮੁਕੱਦਮਾ ਦਰਜ ਰਜਿਸਟਰ ਕਰਕੇ ਅਗਲੀ ਤਫਤੀਸ਼ ਜਿਹੜੀ ਹੈ ਉਹ ਅਮਲ ਵਿੱਚ ਲਿਆਂਦੀ ਹੈ। ਪਰ ਇਸ ਵਿਅਕਤੀ ਨੇ ਦੌਰਾਨੇ ਪੁੱਛ ਕੇ ਦੱਸਿਆ ਵੀ ਇਹ ਵੱਖ-ਵੱਖ ਜਗ੍ਹਾ ਤੋਂ ਵੀ ਨਸ਼ਾ ਲੈ ਕੇ ਆਉਂਦਾ, ਜਿਹਦੇ ਬਾਰੇ ਸਾਡੀ ਤਫਤੀਸ਼ ਚੱਲ ਰਹੀ ਹੈ। ਦੋਸ਼ੀ ਇਸ ਤਰ੍ਹਾਂ ਵੀ ਦੋਸ਼ੀ ਸਾਡੇ ਕੋਲ ਇੱਕ ਦਿਨ ਦੇ ਪੁਲਿਸ ਰਿਮਾਂਡ ਤੇ ਹੈ ਤੇ ਜੋ ਮਾਨਯੋਗ SSP ਸਾਹਿਬ ਹੁਸ਼ਿਆਰਪੁਰ ਤੇ DSP ਸਾਹਿਬ ਦਸੂਹਾ ਤੇ ਮੁੱਖ ਅਫਸਰ ਸਾਹਿਬ ਥਾਣਾ ਜਿਹਦੀਆਂ ਹਦਾਇਤਾਂ ਮੁਤਾਬਕ ਇਸ ਤੇ ਨਸ਼ਾ ਪੀਣ ਦਾ ਮੁਕੱਦਮਾ ਦਰਜ ਰਜਿਸਟਰ ਹੈ। ਪਰ ਇਸ ਵਿਅਕਤੀ ਨੇ ਮੁੱਖ ਅਫਸਰ ਸਾਹਿਬ ਥਾਣਾ ਮੇਰੇ ਪਾਸ ਦੱਸਿਆ ਕਿ ਉਹ ਨਸ਼ਾ ਛੱਡਣਾ ਚਾਹੁੰਦਾ, ਪਰ ਗਰੀਬ ਪਰਿਵਾਰ ਦਾ ਹੋਣ ਕਰਕੇ ਨਸ਼ਾ ਛਡਾਉਣ ਲਈ ਕੋਈ ਉਹਦੀ ਖਾਸ ਹੈਲਪ ਨਹੀਂ ਹੋ ਸਕੀ, ਜਿਸ ਤੇ ਅਸੀਂ ਮੁੱਖ ਅਫਸਰ ਸਾਹਿਬ ਥਾਣਾ ਤੇ ਅਫਸਰਾਂ ਵਾਲਾਂ ਦੇ ਨਾਲ ਮੁੱਖ ਅਫਸਰ ਦੀ ਹਦਾਇਤ ਤੇ ਅਸੀਂ ਮਾਨਯੋਗ ਅਦਾਲਤ ਵਿੱਚ ਅੱਜ ਅਧੀਨ ਧਾਰਾ 64 ਏ ਦੀ ਐਪਲੀਕੇਸ਼ਨ ਦੇ ਕੇ ਮਾਨਯੋਗ ਅਦਾਲਤ ਦਾ ਹੁਕਮ ਲੈ ਕੇ ਇਸ ਨੂੰ ਇਲਾਜ ਕਰਾਉਣ ਲਈ ਡੀ ਐਡਿਕਸ਼ਨ ਸੈਂਟਰ ਦਸੂਹਾ ਜਾਂ ਹੁਸ਼ਿਆਰਪੁਰ, ਜੋ ਵੀ ਮਾਨਯੋਗ ਜੱਜ ਸਾਹਿਬ ਹੁਕਮ ਕਰਨਗੇ, ਉੱਥੇ ਅਸੀਂ ਇਹਨੂੰ ਨਸ਼ਾ ਛਡਾਊ ਕੇਂਦਰ ਵਿੱਚ ਦਾਖਲ ਕਰਵਾਵਾਂਗੇ। ਜੇਕਰ ਇਹ ਵਿਅਕਤੀ ਨਸ਼ਾ ਛਡਾਊ ਕੇਂਦਰ ਤੋਂ ਬਾਅਦ ਠੀਕ ਹੋ ਕੇ ਘਰ ਆ ਜਾਂਦਾ ਹੈ ਉਸ ਤੋਂ ਬਾਅਦ ਜੇਕਰ ਠੀਕ ਰਹਿੰਦਾ ਤਾਂ ਬਹੁਤ ਵਧੀਆ, ਤੇ ਹੋਰ ਵੀ ਲੋਕਾਂ ਵਿੱਚ ਮੈਸੇਜ ਆਊਗਾ ਤੇ ਆਪ ਵੀ ਦੱਸੂ। ਪਰ ਲੇਕਿਨ ਜੇ ਕਿਸੇ ਵਜ੍ਹਾ ਕਰਕੇ ਜਾਂ ਇਹ ਜਾਣਬੁੱਝ ਕੇ ਦੁਬਾਰਾ ਫੇਰ ਕੋਈ ਨਸ਼ਾ ਕਰਦਾ ਆ, ਤਾਂ ਜੋ ਇਸ ਤੇ ਆਲਰੇਡੀ ਪਹਿਲੇ ਮੁਕੱਦਮਾ ਆ, ਉਹਦਾ ਮਾਨਯੋਗ ਅਦਾਲਤ ਵਿੱਚ ਟਰਾਇਲ ਚੱਲੇਗਾ ਤੇ ਜੋ ਉਸ ਮੁਤਾਬਕ ਬਣਦੀ ਸਜ਼ਾ ਮਾਨਯੋਗ ਅਦਾਲਤ ਜਿਹੜੀ ਹੈ, ਆਫਟਰ ਉਹਦਾ ਟਰਾਇਲ ਚੱਲਣ ਤੋਂ ਬਾਅਦ ਜੋ ਵੀ ਮਾਨਯੋਗ ਅਦਾਲਤ ਫੈਸਲਾ ਕਰੇਗੀ, ਉਹਦੇ ਵਿੱਚ ਜੋ ਬਣਦੀ ਸਜ਼ਾ ਉਹ ਮਾਨਯੋਗ ਅਦਾਲਤ ਨੂੰ ਜਿਹੜਾ ਹੈਗਾ ਅਧਿਕਾਰ ਆ ਉਹ ਦੇਵੇਗੀ।
ਸਰ, ਕੀ ਪਤਾ ਲੱਗਿਆ ਕਿ ਨਸ਼ਾ ਕਿੱਥੋਂ ਲਿਆਂਦਾ ਸੀ ਔਰ ਕਿੱਦਾਂ ਸੀਗਾ ਜੀ?
ਇਹ ਹਜੇ ਇੱਕ ਤਫਤੀਸ਼ ਦਾ ਮੈਟਰ ਹੈ, ਉਹਦੀ ਅਸੀਂ ਪੁੱਛਗਿੱਛ ਕਰ ਚੁੱਕੇ ਹਾਂ। ਜੋ ਵੀ ਸਾਡੇ ਸਾਹਮਣੇ ਨਾਮ ਆਏ ਹਨ, ਉਹ ਅਸੀਂ ਮੀਡੀਆ ਤੇ ਜ਼ਾਹਰ ਨਹੀਂ ਕਰ ਸਕਦੇ ਤਾਂ ਜੋ ਬੰਦਾ ਫਾਇਦਾ ਨਾ ਲੈ ਸਕੇ। ਇਸ ਕਰਕੇ ਜੋ ਵੀ ਇਹਨੇ ਜਿਸ ਤੋਂ ਵੀ ਇਹ ਨਸ਼ਾ ਲੈ ਕੇ ਆਉਂਦਾ, ਉਸ ਬਾਰੇ ਸਾਨੂੰ ਪਤਾ ਲੱਗ ਚੁੱਕਾ ਹੈ ਤੇ ਉਸ ਤੇ ਵੀ ਅਸੀਂ ਬਣਦੀ ਕਾਰਵਾਈ ਇਸ ਮੁਕੱਦਮਾ ਵਿੱਚ ਲਿੰਕ ਜੋੜ ਕੇ ਉਹਦੇ ਖਿਲਾਫ ਕਾਰਵਾਈ ਕਰਾਂਗੇ।